ਬਈ ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਤੇ ਰਾਜਵੀਰ ਜਵੰਦਾ ਦੇ ਦੋਸਤ ਕੈਮਰੇ ਸਾਹਮਣੇ ਆਏ ਤੇ ਸਾਰੀ ਸੱਚਾਈ ਦਾ ਪਤਾ ਲੱਗ ਗਿਆ। ਇਹ ਵੀਡੀਓ ਤੁਹਾਡੇ ਤੱਕ ਅੱਜ ਸਾਂਝੀ ਕਰਦੇ ਹਾਂ ਆਪਾਂ। ਤੇ ਨਿੱਕੀ ਜਿਹੀ ਰਿਕਵੈਸਟ ਆ, ਜਿਹੜੇ ਚੈਨਲ ਤੇ ਨਵੇਂ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰਨ। ਤੇ ਹੁਣ ਲੈ ਕੇ ਚੱਲਦੇ ਹਾਂ ਤੁਹਾਨੂੰ ਵੀਡੀਓ ਦੇ ਵੱਲ।
ਰਾਜਵੀਰ ਜਵੰਦੇ ਦੇ ਦੋਸਤ ਕੈਮਰੇ ਸਾਹਮਣੇ ਆਏ ਤੇ ਸਾਰੀ ਸੱਚਾਈ ਦੱਸਤੀ। ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਆ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੰਦਾ, ਕਿਉਂਕਿ ਚਾਹੇ ਕੋਈ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੇ ਛਪਾਉਣ ਦੀ, ਜੇਕਰ ਉਹ ਦੁਨੀਆ ਦੇ ਕਿਸੇ ਵੀ ਕੋਨੇ 'ਚ ਆ, ਸੋਸ਼ਲ ਮੀਡੀਆ ਤੇ ਮਾੜੀ ਜਿਹੀ ਵੀ ਭਿਣਕ ਲੱਗ ਜਾਵੇ ਤਾਂ ਉਸ ਦੇ ਦਸਤਾਵੇਜ਼ ਬਣਨੇ ਸ਼ੁਰੂ ਹੋ ਜਾਂਦੇ ਆ। ਰਾਜਵੀਰ ਜਵੰਦੇ ਦੀ ਮੌਤ ਤੋਂ ਬਾਅਦ ਇਹ ਸਵਾਲ ਉੱਠਣੇ ਸ਼ੁਰੂ ਹੋ ਗਏ ਸੀ ਕਿ ਇਹ ਦੁਰਘਟਨਾ ਨਹੀਂ, ਇਹ ਕਤਲ ਆ। ਸੋ ਇਸ ਕਰਕੇ ਦੋਸਤਾਂ ਉੱਪਰ ਸਵਾਲ ਉੱਠਣੇ ਸ਼ੁਰੂ ਹੋ ਗਏ। ਜਦੋਂ ਇਹ ਰਾਈਡ ਤੇ ਨਿਕਲੇ ਸੀ, ਇਹ ਪੰਜ ਸੱਤ ਦੋਸਤ ਸੀ, ਇਹ ਇਕੱਠੇ ਦੁਨੀਆ ਦੇ ਨਜ਼ਾਰੇ ਲੈਣ ਨਿਕਲੇ ਸੀ ਤੇ ਉਹ ਇੰਨੇ ਨਿਰਦਈ ਸੀ ਕਿ ਇੱਕ ਦੋਸਤ ਉਹਨਾਂ ਦਾ ਫੱਟੜ ਹੋ ਗਿਆ, ਉਹਨਾਂ ਨੂੰ ਮਾਸਾ ਜਿੰਨਾ ਫਰਕ ਨਹੀਂ ਪਿਆ, ਉਹ ਅੱਗੇ ਲੰਘਦੇ ਗਏ, ਉਹਨਾਂ ਨੇ ਆਪਣੇ ਦੋਸਤ ਦੀ ਪਰਵਾਹ ਨਹੀਂ ਕੀਤੀ। ਜਿਵੇਂ ਹੀ ਇਸ ਗੱਲ ਨੇ ਸੋਸ਼ਲ ਮੀਡੀਆ ਉੱਪਰ ਤੇਜ਼ੀ ਫੜੀ, ਉਵੇਂ ਹੀ ਉਵੇਂ ਦੋਸਤਾਂ ਉੱਪਰ ਸਵਾਲ ਉੱਠਣੇ ਸ਼ੁਰੂ ਹੋ ਗਏ। ਇੱਕ ਪਾਸੇ ਰਾਜਵੀਰ ਜਵੰਦੇ ਨੇ ਇੰਡਸਟਰੀ ਦੇ ਵਿੱਚੋਂ ਇੰਨੇ ਦੋਸਤ ਖੱਟੇ ਸੀ ਕਿ ਜਦੋਂ ਉਹ ਦੁਨੀਆ ਤੋਂ ਗਿਆ, ਉਹ ਧਾਹਾਂ ਮਾਰ-ਮਾਰ ਕੇ ਰੋ ਰਹੇ ਸੀ। ਉਹਦਾ ਕਾਰਨ ਸੀ, ਉਸਨੇ ਕਦੇ ਕੰਟਰੋਵਰਸੀ ਨਹੀਂ ਕੀਤੀ ਸੀ, ਉਹ ਕਦੇ ਕਿਸੇ ਦਾ ਨਾਮ ਲੈ ਕੇ ਮਸ਼ਹੂਰ ਨਹੀਂ ਹੋਇਆ ਸੀ। ਚਾਹੇ ਉਹ ਲੱਖ ਕਿਸੇ ਕੰਟਰੋਵਰਸੀ 'ਚ ਰਿਹਾ ਹੋਵੇ, ਪਰ ਉਹਨੇ ਕਦੇ ਕਿਸੇ ਕਲਾਕਾਰ ਉੱਪਰ ਕਿੰਤੂ ਪਰੰਤੂ ਨਹੀਂ ਕੀਤਾ ਸੀ। ਉਹ ਆਪਣੀ ਸਾਫ਼ ਸੁਥਰੀ ਗਾਇਕੀ ਦੇ ਨਾਲ ਅੱਗੇ ਆਇਆ ਸੀ। ਪਰ ਇੱਕ ਪਾਸੇ ਉਸ ਦੇ ਦੋਸਤਾਂ ਦੀ ਮਿਸਾਲ ਦਿੱਤੀ ਜਾ ਰਹੀ ਆ, ਕੰਵਰ ਗਰੇਵਾਲ ਵਰਗੇ ਧਾਹਾਂ ਮਾਰ-ਮਾਰ ਕੇ ਰੋ ਰਹੇ ਆ ਤੇ ਜੱਸ ਬਾਜਵਾ ਵਰਗੇ ਕਹਿ ਰਹੇ ਆ ਕਿ ਅਸੀਂ ਉਸ ਦੇ ਸ਼ੋਅ ਜਿਹੜੇ ਬੁੱਕ ਹੋਏ ਵੇ ਆ ਲਾਵਾਂਗੇ ਤੇ ਉਸ ਦੀ ਜਿਹੜੀ ਰਕਮ ਆ ਉਸ ਦੇ ਪਰਿਵਾਰ ਨੂੰ ਦੇਵਾਂਗੇ। ਇੱਥੋਂ ਤੱਕ ਕਿ ਰਾਜਵੀਰ ਜਵੰਦੇ ਨੇ ਆਪਣੀ ਇੱਕ ਡਰੈਸ ਤਿਆਰ ਕਰਾਈ ਸੀ, ਕਿਉਂਕਿ ਸੀਜ਼ਨ ਆਉਣ ਵਾਲਾ ਸੀ ਅਖਾੜਿਆਂ ਦਾ। ਜੱਸ ਬਾਜਵੇ ਨੇ ਉਹ ਪਾ ਕੇ ਪਹਿਲਾਂ ਤਾਂ ਉਸ ਨੂੰ ਸ਼ਰਧਾਂਜਲੀ ਭੇਟ ਕੀਤੀ ਤੇ ਫੇਰ ਪਰਿਵਾਰ ਦਾ ਮਨੋਰੰਜਨ ਕੀਤਾ। ਉੱਥੋਂ ਜਿਹੜੀ ਰਕਮ ਮਿਲੀ, ਜਿਹੜਾ ਪੈਸਾ ਮਿਲਿਆ, ਉਹ ਪਰਿਵਾਰ ਦੇ ਚਰਨਾਂ 'ਚ ਅਰਪਿਤ ਕੀਤਾ। ਇੱਥੋਂ ਤੱਕ ਏਦੂੰ ਵੱਡੀ ਦੋਸਤੀ ਦੀ ਮਿਸਾਲ ਕੀ ਹੋ ਸਕਦੀ ਆ? ਇੱਥੇ ਪਦਾਰਥਵਾਦੀ ਦੁਨੀਆ 'ਚ ਲੋਕ ਇੱਕ ਦੂਜੇ ਨੂੰ ਖਾਣ ਤੱਕ ਆਉਂਦੇ ਆ, ਕੋਈ ਕਿਸੇ ਦਾ ਸਕਾ ਨਹੀਂ, ਪਰ ਫਿਰ ਵੀ ਉਸ ਨੌਜਵਾਨ ਨੇ ਇੱਕ ਦੋਸਤੀ ਦੀ ਮਿਸਾਲ ਪੇਸ਼ ਕੀਤੀ ਆ। ਉੱਥੇ ਹੀ ਉਹਨਾਂ ਦੋਸਤਾਂ ਉੱਪਰ ਉਂਗਲ ਉੱਠਣੀ ਸ਼ੁਰੂ ਹੁੰਦੀ ਆ ਜਿਹੜੇ ਜਵੰਦੇ ਦੇ ਨਾਲ ਰਾਈਡ ਤੇ ਸੀ।
ਤੇ ਇਹ ਸਾਰੀ ਘਟਨਾਕ੍ਰਮ ਦੇ ਵਿੱਚ ਇਹ ਪਹਿਲਾਂ ਖਬਰ ਆਈ ਸੀ ਕਿ ਬਲੈਰੋ ਗੱਡੀ ਦੇ ਵਿੱਚ ਵੱਜਿਆ, ਪਰ ਬਾਅਦ ਦੇ ਵਿੱਚ ਇਹ ਖਬਰ ਸਾਹਮਣੇ ਆਈ ਕਿ ਦੋ ਢੱਠੇ ਭਿੜ ਰਹੇ ਸੀ, ਉਸ ਕਰਕੇ ਐਕਸੀਡੈਂਟ ਹੋਇਆ। ਪਰ ਜੇਕਰ ਦੋਸਤਾਂ ਨੂੰ ਤਾਨਾ ਮਿਹਣਾ ਵੱਜ ਜਾਵੇ, ਉਹਨਾਂ ਸਾਰਿਆਂ ਨੂੰ ਪਤਾ ਸੀ ਕਿ ਪਰਿਵਾਰ ਦਾ ਸਾਹਮਣਾ ਬਾਅਦ ਚ ਕਿੱਦਾਂ ਕਰਾਂਗੇ। ਤੇ ਉਸ ਤੋਂ ਬਾਅਦ ਕੁਝ ਦੋਸਤ ਸਾਹਮਣੇ ਆਏ ਕਾਦਰ ਥਿੰਦ ਵਰਗੇ, ਉਹਨਾਂ ਨੇ ਸੋਸ਼ਲ ਮੀਡੀਆ ਉੱਪਰ ਪੋਸਟ ਪਾਈ ਕਿ ਚਾਹੇ ਸਾਨੂੰ ਕੁਝ ਮਰਜ਼ੀ ਕਹਿ ਲਓ, ਅਸੀਂ ਉਸ ਨੂੰ ਉਠਾਇਆ, ਉਸ ਨੂੰ ਪਹਿਲਾਂ ਪਜੌਰ ਦੇ ਹਸਪਤਾਲ ਵਿੱਚ ਲੈ ਕੇ ਗਏ, ਉੱਥੇ ਉਹਨਾਂ ਨੇ ਰਾਜਵੀਰ ਜਵੰਦੇ ਨੂੰ ਹੱਥ ਨਹੀਂ ਪਾਇਆ ਤੇ ਫਿਰ ਅਸੀਂ ਫੋਰਟਿਸ ਹਸਪਤਾਲ ਦੇ ਵਿੱਚ ਲੈ ਕੇ ਗਏ, ਤੇ ਜਿਸ ਕਰਕੇ ਰਾਜਵੀਰ ਜਵੰਦੇ ਦੀ ਜਾਨ ਗਈ ਆ। ਹੁਣ ਸਾਡਾ ਦੋਸਤ ਸਾਡੇ ਵਿਚਕਾਰ ਨਹੀਂ ਰਿਹਾ, ਅਸੀਂ ਵੀ ਓਨੇ ਹੀ ਗੁਨਾਹਗਾਰ ਆ, ਤੇ ਪਰ ਸਾਨੂੰ ਆ ਤਾਨਾ ਮਿਹਣਾ ਨਾ ਦਿਓ ਕਿ ਉਸਦੇ ਦੋਸਤ ਭੱਜ ਗਏ। ਇਹ ਗੱਲ ਜਦੋਂ ਸਾਹਮਣੇ ਆਈ ਤਾਂ ਲੋਕਾਂ ਨੂੰ ਲੱਗਿਆ, ਵਾਕਈ ਲੱਗਿਆ ਕਿ ਜਦੋਂ ਉਹ ਉਹਨਾਂ ਨੂੰ ਮਿਲਿਆ ਸੀ ਤਾਂ ਵਾਕਈ ਉਹਨਾਂ ਦੀਆਂ ਅੱਖਾਂ ਮੂਹਰੇ ਹਨੇਰ ਆ ਗਿਆ ਸੀ।